ਹੈਗਾ ਵਿੱਚ।
ਆਹ ਪੈਨਸ਼ਨ ਪਾਈ ਜਾ। ਆਹ ਜੇ ਇਹਦੇ ਨਾਲ ਦੇ ਇੱਕ ਪੇਟੀ ਹੋਰ ਖੋਲਣ ਵਾਲੀ ਪਈ ਸੀ।
ਹੋਰ ਉਹ ਵੀ ਪਈ ਹੋਣੀ।
ਆਵੇ ਖੋਲ।
ਇਹ ਵਾਧੂ ਆ, ਉਹ ਵੀ ਘਟੇ।
ਖੋਲੋ ਯਾਰ, ਆ ਪਾ ਦੋ ਟੁੱਪਾਂ ਜੀਆਂ।
ਨਹੀਂ, ਉਹ ਕਾਹਦੀਆਂ ਦਵਾਈਆਂ ਹੁਣ?
ਹੂੰ।
ਆਹੀ ਕਲੀਨ ਜਿਹੇ ਵਾਲੇ ਬਚੇ ਆ।
ਓਵਰਸ।
ਹੈ
ਹੋਰ ਐਕਸ
ਗਲੂਕੋਨ ਡੀ।
ਆਹ ਤੇ ਬਹੁਤ ਜ਼ਿਆਦਾ ਪਾਏ ਨਾ ਉਹਨਾਂ ਨੇ। ਸਟੋਕ ਹੀ ਪੂਰਾ ਪਿਆ ਇਹਦਾ ਤੇ।
ਆ ਮੁੱਕ ਗਿਆ।
ਵੱਧ ਪਏ ਆ, ਉਹ ਕਲੀਨ ਜਾਣ ਵਿੱਚ।
ਦੂਜਾ ਸਟਾਕ ਕੱਢੋ, ਦੂਜਾ ਸਟਾਕ।
ਆ ਇੱਕ ਡੱਬੀ ਲੈ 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 ਲੈ।
ਆ ਭੈਣ ਜੀ, ਵੀਹਾਂ ਦੀ ਇੱਕ।
ਆ ਲੈ ਪਾਲੀ ਚਾਹ ਦਾ ਮਸਾਲਾ।
ਵੀਹਾਂ ਦੀ ਇੱਕ ਇੱਥੇ। ਲਓ ਜੀ, ਆਹ ਡੱਬੇ ਆਏ ਸਿਰਫ ਸਾਨੂੰ ਹੁਣ। ਜਿਹੜੇ ਸਾਨੂੰ ਡੱਬੇ ਆਉਣੇ ਆ ਨਾ, ਇਹੋ ਹੀ ਆਉਣੇ ਆ ਚਾਹ ਵਾਲੇ ਮਸਾਲਾ ਪਾਉਣ।
ਪੈਰਾਸੀਟਾਮੋਲ ਮੁੱਕ ਗਏ।
ਮੁੱਕ ਗਈ ਆ ਲੈ, ਪੈਰਾਸਟਾਮੋਲ ਨਹੀਂ ਮੁੱਕਦੀ ਅਜੇ।
ਸਟੋਕ ਭਾਜੀ ਖੁੱਲਾ।
ਮੈਡੀਸਟਿਪ।
ਏਦਾਂ ਨਾ ਨਾ ਖਿਲਾਰਿਆ ਕਰੋ ਯਾਰ ਮੈਂ।
ਨਹੀਂ ਨਹੀਂ, ਪੂਰਾ ਡੱਬਾ ਆਇਆ ਸੀ ਇਹ ਦਵਾਈਆਂ ਦਾ।
ਆਹੋ।
ਬੋਰਾ ਭਰਿਆ ਪੂਰਾ।
ਪੂਰਾ ਪੂਰਾ।
ਉਹ ਤਾਂ ਉਹ ਲੱਗ ਗਿਆ।
ਅੱਛਾ, ਤੇ ਬਾਕੀ ਸਾਰੇ ਖਤਮ ਹੋ ਗਈਆਂ, ਪੈਕ ਹੋ ਗਈਆਂ ਸਾਰੀਆਂ।
ਇੱਕ ਉਹ
ਪੈਕ ਹੁੰਦੀਆਂ ਜੇ ਆ ਪਈਆਂ ਕੁੱਖ, ਅੱਧਾ ਸਮਾਨ ਸਵੇਰੇ ਆਉਣਾ।
ਅਜੇ ਸਵੇਰੇ ਮਿਲਣਾ ਸਮਾਨ, ਅਜੇ ਤੇ ਥੋੜਾ ਜਿਹਾ ਮਿਲਿਆ।
ਤੇ ਇਹ ਵੰਡਣੀਆਂ ਸਵੇਰੇ।
ਸਵੇਰੇ ਆਣ ਕੇ ਸਮਾਨ ਆਊਗਾ ਫਿਰ ਕੱਢਾਂਗੇ।
ਪੈਕ ਕਰਕੇ ਸਵੇਰੇ ਪਰ ਜੇ ਸ਼ਾਮ ਨੂੰ ਫਿਰ ਵੰਡਾਂਗੇ,
ਯਾਰ ਇੱਕ ਡੱਬੀ ਮੈਂ ਹੋਰ ਦੇਖੀ।
ਹੈਂ?
ਜੇ ਮਤਲਬ ਪੈਕ ਹੋ ਗਿਆ ਤੇ ਜਿਹੜਾ ਆਊਗਾ ਸਵੇਰੇ।
ਹੂੰ।
ਇੱਕ ਡੱਬੀ ਵੇਖੀ ਮੈਂ ਉਹਦੀ।
ਹੁਣ ਆ ਕੀ ਆ? ਥੁੜ ਗਈਆਂ।
ਇਹ ਅਲਰਜੀ
ਅਲਰਜੀ ਦੀਆਂ ਗੋਲੀ ਦੀਆਂ ਮੈਂ ਵੇਖੀ।
ਆ ਲੈ ਲਿਫਾਫੇ ਪਾ ਦੇ
ਤੇ ਆ ਪੈਰਾਸੀਟਾਮੋਲ
ਡੱਬੀ
ਦੋ ਤਿੰਨ।
ਤੇ ਆ
ਕਿੱਥੇ ਅਲਰਜੀ ਦੀ ਗੋਲੀ ਦੀ?
ਆ ਲੈ, ਹੈ ਨਹੀਂ, ਮੁੱਕ
ਓਵਰਸ।
ਪੀਣ ਵਾਲਾ
ਗਈ ਆ।
ਐਵੇਂ ਮੈਂ ਇੱਕ ਕੱਢੀ।
ਪਾਣੀ 'ਚ ਘੋਲ ਕੇ।
ਹੂੰ।
ਲੈ ਫੜ।
ਉਹ ਬੈਂਡਡ ਤੇ ਆ ਤੁਹਾਡੇ
ਮੈਂ ਦੇਖੀ ਆ।
ਬੈਂਡਡ ਤੇ
ਆ ਕਰਨੇ ਆ।
ਪਾ ਦੋ ਆ ਵੀਹ ਲਿਫਾਫਿਆਂ ਚ।
ਟਿਊਬਾਂ।
ਉਹ ਕਦ ਵੀ ਜਦੋਂ
ਹਾਂ।
ਇਹਨਾਂ ਦੇ ਵਿੱਚ
ਹੈ ਨਹੀਂ ਸਮਾਨ, ਨਾ ਟੂਬ ਆ ਤੇ ਨਾ ਉਹ ਬੈਂਡਡ ਜੇ ਵੀ ਮੁੱਕ ਗਿਆ ਤੇ ਸਵੇਰੇ ਫਿਰ ਪੈਕ ਕਰਦੇ ਫਿਰਾਂਗੇ ਦੋਰੇ।
ਆਹ ਥੁਰ ਗਈਆਂ ਨਾ ਜਿਹੜੀਆਂ ਟੂਪਾਂ ਥੁੜ ਗਈਆਂ।
ਲਿਆਓ ਗਿਣਤੀ ਮਾਰ ਕੇ, ਗਿਣਤੀ ਮਾਰ ਕੇ, ਗਿਣਤੀ ਮਾਰ ਕੇ।
ਆ ਇੰਨਾ ਕੁ ਰੱਖ ਲਓ ਨਾ, ਇੰਨਾ ਕੁ ਰੱਖ ਲਓ ਜਿੰਨੀ।
ਉਹ ਬੋਰਾ ਲਿਆ, ਬੋਰਾ ਲਿਆ, ਬੋਰੇ ਚ ਪਾ।
ਬੋਰਾ ਲੈ ਗਿਆ, ਗਿਣਤੀ ਮਾਰ ਕੇ।
ਲੈ ਲਿਫਾਫੇ।
ਨਹੀਂ, ਜਿਹੜੀਆਂ ਆਹ ਰਹਿ ਗਈਆਂ ਨਾ, ਇਹਨਾਂ ਦੇ ਵਿੱਚ ਸਵੇਰੇ ਸਮਾਨ ਜਿਹੜਾ ਆਉਣਾ ਨਾ, ਇਹਨਾਂ 'ਚ ਜਿਹੜੀਆਂ ਟੂਪਾਂ ਟਾਪਾਂ ਥੁਰ ਗਈਆਂ, ਉਹ ਫਿਰ
ਦੋ ਸੌ ਛੱਬੀ ਆ।
ਆਏ ਆ ਫੜੀ, ਆ ਫੜੀ, ਇਹ ਚ ਪਾ ਦੇ।
ਪਾ ਲਓ, ਇੱਕ 'ਚ ਪਾ ਲਓ।
ਆ ਪੈਕਟ ਵਾਲਾ ਇੱਧਰ ਕੱਢੋ।
ਤੇ ਨੂਨਾ ਚ ਵੀ
ਆ
ਆ ਸਮਾਨ।
ਵੰਡਣੇ ਆ ਕਿ ਨਹੀਂ?
ਆ ਜਿਹੜੇ ਇੱਧਰ ਕਰੋ। ਹਾਂ ਯਾਰ, ਇਹਨਾਂ ਨੂੰ ਇੱਧਰ ਕਰੋ, ਇੱਕ ਜਗ੍ਹਾ। ਹਾਂ, ਜਿਹੜੀ ਆਪਣੀ
ਉਹ ਬੋਰਾ ਲਿਆ ਪੁੱਤ, ਬੋਰੇ ਦੇ ਵਿੱਚ ਵੇਖੀ।
ਆ ਇੱਧਰ ਕਰ। ਆ ਹੜ ਮੰਮੀ, ਆ ਪਾ ਇੱਕ ਲਫਾਫੇ ਜੀ, ਸਾਰੇ ਲਫਾਫੇ ਇਕੱਠੇ ਕਰ। ਆ ਜਿੰਨੇ ਕਵਰ ਬਾਹਰ ਕੱਢੋ, ਇਹਨੂੰ ਬਾਹਰ ਕੱਢ ਦੋ।
ਇੱਥੇ ਮੈਂ ਟੂਬ
ਦਵਾਈਆਂ ਪੈਕ ਹੋ ਗਈਆਂ ਤੇ ਇੱਧਰ ਚੱਲੇ ਹੁਣ ਵੰਡਣ ਪਿੰਡ ਵਿੱਚ।
ਹੋਰ ਲੈ, ਹੋਰ ਲੈ ਆਵਾਂ ਬੋਰੇ ਆ ਭਰ ਲੋ ਨਾ ਚੱਜ ਨਾਲ ਉਹ ਜਿਹੜੇ ਵੰਡਣੇ।
ਚਲ ਕੋਈ ਨਹੀਂ, ਇੰਨੇ ਕੁ ਵੰਡ ਆਉਂਦੇ ਆ, ਫਿਰ ਬਾਕੀ ਜਿਹੜੇ ਰਹਿ ਜਾਣਗੇ ਨਾ।
ਤੇ ਦਵਾਈਆਂ ਨਹੀਂ ਨਹੀਂ ਦਵਾਈਆਂ ਦੱਸਤੀਆਂ ਵਾ ਜਿਹੜੀਆਂ।
ਆ ਆ ਪਿੰਡ ਚ ਵੰਡ ਲਿਆ।
ਦੱਸਦੀਆਂ ਦੱਸਦੀਆਂ।
ਇੱਕ ਬੋੜਾ ਨਹੀਂ ਅਜੇ ਲੱਗਾ ਮਤਲਬ ਵੀ ਦਵਾਈਆਂ ਦਾ।
ਜਾ ਉਹ ਮੱਛਰਦਾਨੀ ਲੈ ਫੜ ਕੇ ਹਰ ਚੌੜੀਆਂ ਦੇ ਘਰ ਦੇ ਜਾ ਫੜ ਕੇ ਲੈ।
ਮੱਛਰਦਾਨੀ।
ਦੋ ਇੱਕ ਲੈ ਆਈ ਪੁੱਤ।
ਇੱਕ ਲੈ ਆ।
ਇੱਧਰ ਦਵਾਈਆਂ ਦੀ ਸੇਵਾ ਹੋਣ ਲੱਗੀ ਪਿੰਡ 'ਚ।
ਤਾਂ ਮੇਰੇ ਕੋਲ ਹੋ ਗਿਆ ਸਕੂਲ ਦੇ।
ਲਓ ਜੀ, ਇੱਧਰ ਮੱਛਰਦਾਨੀਆਂ ਤੇ ਦਵਾਈਆਂ ਚੱਲੇ ਵੰਡਣ।
ਐਵੇਂ ਨਾ ਇੰਨਾ ਸਾਹਮਣੇ ਖੋਲੀ ਨਾ ਤੁਹਾਨੂੰ।
ਅਜੇ ਪਹਿਲਾ ਬੋੜਾ ਚੱਲਿਆ ਵੰਡਿਆ ਪਿੰਡ ਵਿੱਚ।
ਚਲ ਆ ਮੇਰਾ ਪੁੱਤ, ਬੋਰਾ ਰੱਖ ਦੇ ਹੁਣ ਕੱਪੜਾ।
ਆ ਸੰਤਰੀ।
ਬੁਖਾਰ ਨਹੀਂ ਹੁੰਦਾ ਉਹਨਾਂ ਨੂੰ, ਉਹਨਾਂ ਨੂੰ ਬੁਖਾਰ ਨਹੀਂ ਹੁੰਦਾ।
ਚੱਲ ਕੋਈ ਨਹੀਂ, ਨਹੀਂ ਲੈਣੀ ਤੇ ਉਹਨੂੰ ਕਿਹਾ ਨਹੀਂ ਵੀ ਉਹ ਆਈ ਆ।
ਇਹਨੂੰ ਨੀ ਬੁਖਾਰ ਹੁੰਦਾ।
ਮੈਂ ਕਿਆ ਕਹਿੰਦੀ
ਅਸੀਂ ਕੌਣ ਹੀ ਉਹ?
ਉਹ ਉਹਨੂੰ ਦੂਜੀ ਨੂੰ ਕੀ ਨਾਮ ਦੇ ਔਰ ਤੇ
ਇਹ ਕਹਿੰਦੀ ਮੱਛਰ ਵਾਲੇ ਟੂਬ।
ਅਮਰਤਾ ਨਹੀਂ ਉਹਦੀ ਮੰਮੀ
ਉਹਨੂੰ ਕੈਸੇ ਬੰਦ ਛੁੱਟੀ ਕਿ ਨਹੀਂ ਮਿਲਦੀ।
ਅੱਛਾ, ਉਹ ਤੇ- ਅਹ ਤੇਰੀ ਮੰਮੀ ਕਿੱਥੇ ਆ?
ਆ? ਤੇਰੀ ਮੰਮੀ ਕਿੱਥੇ ਆ?
ਮੇਰੀ ਮੰਮੀ ਦਾ ਨਹੀਂ ਪਤਾ।
ਇਹਨੂੰ ਫੜਾ ਦੇ।
ਆ ਲੈ ਲੈ ਤੂੰ,
ਮੰਮੀ ਦਾ ਨੀ ਪਤਾ।
ਆ ਸੱਤੋ ਦਾ ਵੀ ਲੈ ਲਓ।
ਉਹ ਵੇ ਆਵਾਜ਼ ਮਾਰ ਸੱਤੋਂ।
ਉਹਨੂੰ ਆਵਾਜ਼ ਮਾਰ। ਮਾਰ ਮਾਰ ਆਵਾਜ਼ ਮੇਰੇ ਕੋਲ, ਸਾਰਿਆਂ ਨੂੰ ਮਾਰੋ, ਜਿਹੜੇ ਜਿਹੜੇ ਤੁਰੇ ਲਾਗੇ ਬੰਨੇ ਜਿਹੜਾ ਰਹਿ ਗਿਆ ਸਾਡਾ।
ਕੋਈ ਚੋਖਰ ਚਾਖਰ ਨਹੀਂ ਆਇਆ, ਡੰਗਰ ਤੇ ਭੁੱਖੇ ਮਰਨ ਦੇ ਆ।
ਆ ਮੱਛਰ ਵਾਲੀ ਟਿਊਬ
ਠੀਕ
ਤੇ ਆ ਜਿਵੇਂ ਜ਼ਖਮ ਹੋਇਆ ਉਹਦੇ ਵਾਸਤੇ, ਆ ਬੁਖਾਰ ਦੀ, ਆ ਅਲਰਜੀ ਦੀ ਗੋਲੀ, ਆ ਪਾਣੀ ਦਾ ਘੋਲ ਜਿਵੇਂ ਟੱਟੀਆਂ ਉਲਟੀਆਂ, ਆ ਬੈਂਡਡ।
ਠੀਕ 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 ਠੀਕ।
ਠੀਕ ਹੈ, ਆ ਲਓ।
ਆਜੋ ਚਾਹ ਪੀ ਕੇ
ਨਹੀਂ ਬਸ ਨਹਾਉਣ ਵਾਸਤੇ ਤੇ ਆਹ ਟਿਊਬ ਜਿਵੇਂ ਖਾਰਸ਼ ਖੁਰਸ਼ ਹੁੰਦੀ ਆ ਉਹਦੇ ਵਾਸਤੇ,
ਹਾਂ।
ਮੱਛਰ ਵਾਲੀ,
ਤੇ ਆ ਬੁਖਾਰ ਦੀ ਦਵਾਈ, ਠੀਕ, ਆਹ ਅਲਰਜੀ ਦੀਆਂ ਗੋਲੀਆਂ,
ਜ਼ਖਮਾਂ ਵਾਲੀ। ਆਹ ਗੋਲੀਆਂ, ਘੋਲ ਪਾਣੀ ਆ, ਜੇ ਕਿਸੇ ਨੂੰ ਉਲਟੀਆਂ ਟੱਟੀਆਂ ਹੁੰਦੀਆਂ।
ਤੇ ਆਹ ਤੁਹਾਨੂੰ ਪਤਾ ਹੀ ਆ ਘੋਲ ਪਾਣੀ ਵਿੱਚ ਪਾ ਕੇ,
ਅਲਰਜੀ ਵਾਲੀ ਗੋਲੀ।
ਪਾਣੀ ਵਾਸਤੇ।
ਤੇ ਆਹ ਬੈਂਡ ਆ ਵੀ ਪਾ।
ਆਹ ਬੁਖਾਰ ਵਾਲੀ। ਕਿਸੇ ਨੂੰ ਵੀ ਆ। ਆਹ ਸਾਬਣ ਇਹਦੇ ਨਾਲ ਨਹਾਉਣਾ।
ਕਈਆਂ ਵਿੱਚ ਮੱਛਰ ਵਾਲੀ ਟਿਊਬ ਦੂਜੇ ਰੰਗ ਦੀ ਆ, ਕਈਆਂ ਚ ਏਦਾਂ ਦੀ ਆ। ਆ ਲਓ, ਆ ਲਓ, ਆਹ ਤੁਸੀਂ ਆਹ ਕਸਤੀਨਾ ਦਾ ਵੀ ਲੈ ਲਓ।
ਕੋਈ ਗੱਲ ਨਹੀਂ, ਚਲੋ ਹੈ ਤੇ ਸਾਰੇ ਇੱਕੋ ਹੀ ਆ।
ਸਾਬਣ ਹੈ ਨਹੀਂ ਇਹਦੇ ਚ।
ਆਹ ਸੁਮਨ ਦਾ ਵੀ ਲੈ ਲਓ। ਰੱਖੋ ਇੱਥੇ ਮੈਂ ਤੋਂ
ਹੈਗਾ ਸਾਬਣ।
ਇਹਦੇ ਚ ਨਹੀਂ ਹੈਗਾ।
ਇਹ ਚ ਨਹੀਂ ਹੈਗਾ।
ਐਸੀ ਹੈਗਾ।
ਆ ਲਓ।
ਆ ਆ ਰਹੀ ਹੈ।
ਹੂੰ, ਉਹ ਨਿਆਣੇ ਨੂੰ ਆਉਂਦਾ ਸੀ ਨਾ ਨਾਲ।
ਮੁੰਡੇ ਨੂੰ ਆਇਆ
ਜਿਹੜਾ ਨਹੀਂ ਹੈਗਾ ਉਹ ਬਹੁਤ।
ਸਾਬਣ ਤੇਰਾ।
ਕੋਈ ਨਹੀਂ ਹੈ ਤੁਹਾਨੂੰ ਉਦੋਂ ਉਹਨਾਂ ਦਾ ਵੀ ਮਿਲਣਾ ਜੇ।
ਆਹੋ ਇਹਨਾਂ ਨੂੰ।
ਹੂੰ, ਟਿਊਬ ਸਾਬਣ ਹੈ ਨਹੀਂ ਉਹਦੇ ਵਿੱਚ।
ਧੂਪ ਦੇ ਦੋ ਉਹਨੂੰ। ਨਹੀਂ ਕੋਈ ਨਹੀਂ, ਉਹਨੂੰ ਮੈਂ ਦੇ ਦੂੰਗੀ।
ਠੀਕ ਆ।
ਹਾਂਜੀ ਬਾਪੂ ਜੀ, ਆਜੋ ਆਜੋ।
ਇਹ ਡਾਕਟਰਾਂ ਵੱਲੋਂ ਨਾ ਦਵਾਈ ਦਿੱਤੀ ਗਈ ਸੀ।
ਅੱਛਾ।
ਪਿੱਛੇ ਹੀ ਆਈ ਸੀ ਦਵਾਈ ਬਾਬਾ ਸਾਹਿਬ ਦੀ। ਦਵਾਈਆਂ।
ਵੀਡੀਓ ਨਾਲ ਜਾਂਦੇ ਸੀ।
ਹਾਂਜੀ, ਆਹ ਦਵਾਈ ਆਈ ਆ।
ਹਾਂਜੀ।
ਆਹ ਸਾਬਣ ਨਹਾਉਣ ਵਾਸਤੇ ਆਹ ਵੇ, ਕਈਆਂ ਚ ਏਦਾਂ ਪਾਇਆ ਉਹਨਾਂ ਨੇ। ਅੱਛਾ। ਸਾਬਣ ਆ, ਮੱਛਰ ਵਾਲੀ ਟਿਊਬ। ਅੱਛਾ ਜੀ। ਝੋਲਾ ਫੜਾ। ਅੱਛਾ, ਮੱਛਰ ਵਾਲੀ।
ਨਿੱਕੀਆਂ ਨਿੱਕੀਆਂ।
ਨਹੀਂ, ਆਹ ਨੀ ਮੱਛਰ ਵਾਲੀ ਦੂਜੀ, ਇਹ ਜ਼ਖਮ ਵਾਲੀ।
ਅੱਛਾ, ਪੈਰ
ਤੇ ਆ ਪੈਰਾਸੀਟਾਮੋਲ, ਆ ਸਾਬਣ ਜੀ।
ਮੰਮੀ ਅਰੇ ਨਹੀਂ, ਅਰੇ ਵੀਰੋ ਜਾਦੇ ਗਲੀ।
ਨਹੀਂ, ਮੇਰਾ ਰਨ ਖੁਰਕ ਹੁੰਦੀ ਹੈ ਬਹੁਤੀ ਜ਼ਿਆਦੀ, ਪੈਰ ਨੰਗੀ ਜੋ ਤੁਰਨਾ। ਹਾਂ ਵੇ ਪਾਈ ਤੇ ਹੈ। ਆਹੋ, ਆ ਵੇਖ। ਆਹੋ, ਆ ਵੇਖੋ, ਟਿਊਬ ਪਾਈ, ਸਾਬਣ ਵੀ ਵਿੱਚ, ਪੈਰਾਸੀਟਾਮੋਲ ਆ, ਆ ਅਲਰਜੀ ਦੀਆਂ ਗੋਲੀਆਂ।
ਸਾਰੇ ਘਰਾਂ ਨੂੰ, ਸਾਰੇ ਘਰਾਂ ਨੂੰ।
ਹੈਂ? ਆ ਲੈ ਦੋ ਦੋ ਹੋ ਗਏ ਨਾ।
ਮੋਤੀ ਵਾਲੀ।
ਆਹ ਇੱਕ ਰਹਿ ਗਈ।
ਆ ਲੈ। ਆ ਜੇ ਖਾਣੀਆਂ ਕਿਸ ਤਰ੍ਹਾਂ ਨੇ? ਤਿੰਨ ਹੋ ਗਏ।
ਆਹ ਖਾਣੀ ਕਿੱਦਾਂ?
ਬੁਖਾਰ ਦੀ ਗੋਲੀ।
ਇਹ ਜੇ ਤੇਰੇ ਪਤਾ ਲੱਗ ਬੁਖਾਰ ਹੋਇਆ ਤੂੰ ਖਾਣੀ ਆ।
ਹਾਂਜੀ।
ਐਲਰਜੀ ਵਾਲੀ।
ਪਏ।
ਪਾਣੀ ਪਏ ਤੇ ਪਾਣੀ ਨਾਲ।
ਹਾਂ, ਇਹਨਾਂ ਵਿੱਚ ਪਾਣੀ ਨਾ ਖਾਓ। ਹਾਂਜੀ।
ਆ ਜਾ, ਚਾਹ ਪੀ ਲਿਆ।
ਇੱਧਰ ਇੱਧਰ ਆ।
ਦਸ ਮੈਂ ਸੇ ਤੇ ਜਿੰਨੀ ਵੀ।
ਆ ਸਾਬਣ, ਬੁਖਾਰ ਦੀ ਗੋਲੀ, ਜ਼ਖਮਾਂ ਵਾਲੀਆਂ ਟਿਊਬ ਤੇ ਬੱਚਿਆਂ ਨੂੰ ਘੋਲ। ਆ ਲੈ, ਆ ਮਹਿੰਦਰ ਦਾ ਵੀ ਦੇ ਦਿਓ, ਮਹਿੰਦਰ ਨੂੰ। ਠੀਕ ਆ।
ਕੁਲਦੀਪ ਨੂੰ ਦੇ ਦਿਓ।
ਆ ਕੁਲਦੀਪ ਦਾ ਵੀ ਦੇ ਦਿਓ, ਕੁਲਦੀਪ ਨੂੰ। ਤਿੰਨ ਹੋ ਗਏ ਤੇ ਉਹਦਾ
ਫੜਾ ਦੇ ਤੇ ਫੜਾ ਦਾਂਗੇ।
ਕਿੰਨੇ ਹੋ ਗਏ? ਚਾਰ।
ਹਾਂ, ਜੁੰਡੀ ਵਾਲੀ ਤਾਂ ਰਹਿ ਗਿਆ, ਉਹ ਉਹਨੇ ਲੈਣਾ ਨੀ।
ਘਰੇ ਹੀ ਹੋਣੀ ਹੈ, ਫੜਾਇਆ।
ਆ ਤੂੰ ਫੜਾਏਗਾ? ਆ ਲੈ। ਇਹ ਫੜਾਉਣਗੇ।
ਜਾਏਂਗੇ ਉਹਨੇ ਕਹਾ ਆਕੀ।
ਨਹੀਂ, ਆ ਮੇਰਾ ਨਾਂ ਲੈ ਦੀ।
ਚਾਚੀ ਆਕੀ ਆਈ ਉਹਦੇ ਉੱਥੇ ਬਾਬਿਆਂ ਘਰ।
ਇਹ ਆ ਟਿਊਬ, ਜੇ ਕੋਈ ਆਵੇ ਤੇ ਦੱਸਣਾ ਵੀ ਐ, ਨਹੀਂ ਕਹਿਣਾ ਵੀ ਸਾਨੂੰ ਦੇ ਕੇ ਨਹੀਂ ਗਈ ਦਵਾਈ, ਠੀਕ ਆ?
ਨਾ ਕਹਿ ਦੂ ਤੇ ਫਿਰ ਕਿਹੜੇ ਲਾ ਦੇਣ ਲੱਗੇ।
ਇਹ ਆ ਬੁਖਾਰ ਦੀ ਦਵਾਈ, ਆ ਅਲਰਜੀ ਦੀ ਤੇ ਆ ਮੱਛਰ ਨਾ ਲੜੇ।
ਨਹੀਂ, ਕੋਈ ਨਹੀਂ ਭਾਈ। ਆਪਾਂ ਅਸੀਂ ਤਾਂ ਵੱਧ ਦੇ ਕੇ ਗਏ।
ਬੱਚਿਆਂ ਨਹੀਂ ਨਹੀਂ, ਉਹ ਨਹੀਂ ਗੱਲ, ਭਾਵੇਂ ਤੁਸੀਂ ਤਾਂ ਵੀ ਦੱਸੋ, ਅੱਧਾ ਮੈਂ ਗੱਲ ਕੀਤੀ ਤੇ ਕਈ ਵਾਰ ਬੰਦਾ ਕਹਿੰਦਾ ਸਾਨੂੰ ਨਹੀਂ ਕੱਖ ਦੇ ਕੇ ਗਏ, ਪਰ ਤਾਂ ਦੱਸਣ ਦਾ ਵੀ ਆ ਸਾਰਾ ਕੁਛ ਆਪਾਂ ਤੁਹਾਨੂੰ ਦੇ ਕੇ ਚੱਲੇ ਆ। ਸਾਬਣ ਵੀ ਸੀ।
ਮੈਨੂੰ ਜਾਲੀ ਨਹੀਂ ਨਾ ਦਿੱਤੀ, ਕੋਈ ਗੱਲ।
ਹੁਣ ਮੱਛਰਦਾਨੀਆਂ ਪਿੱਛੇ ਜਿੰਨੀਆਂ ਆਈਆਂ ਹੁੰਦੀਆਂ ਸਾਰੀਆਂ ਵੰਡਤੀਆਂ।
ਹਾਂ, ਬਾਪੂ ਦੇ ਇੱਧਰ
ਬਣਦੀ।
ਉੱਪਰ ਪਾਉਣੀ ਪੈਂਦੀ ਆ ਨਾ, ਤਾਂ ਕਰਕੇ ਆਪਾਂ ਸਾਰਿਆਂ ਦੀ ਬਣਾਉਣ ਡਿਆ। ਬਾਪੂ ਨੂੰ ਫੜਾ ਕੇ ਆਓ ਤੁਸੀਂ।
ਬਸ ਜੀ ਬਸ।
ਅਸੀਂ ਕਿਹਾ ਜਿਹੜਾ ਜਿਹੜਾ ਸਮਾਨ ਦੇ ਦਈਏ।
ਹਾਂਜੀ, ਇਹ ਸਾਬਣ ਨਹਾਉਣ ਵਾਲਾ ਆ, ਮੱਛਰ ਵਾਲੀ ਟੂਪ। ਅੱਗੇ ਮਿਲੀ ਤੁਹਾਨੂੰ ਕੋਈ ਨਾ? ਅੱਛਾ, ਆਹ ਗੋਲੀ ਬੁਖਾਰ ਵਾਲੀ ਜੇ ਜ਼ਰੂਰਤ ਪਵੇ, ਆ ਜ਼ਖਮ ਵਾਲੀ ਟੂਪ, ਇਹ ਜ਼ਖਮ ਵਾਲੀ ਹੈ।
ਚੱਲ ਇਹ ਚੱਲ।
ਇੱਕ ਆਹ ਜਿਹੜਾ ਘੋਲ ਵਾ, ਇੱਕ ਮੈਂ ਠਹਿਰ ਜਾ। ਆਹ ਜਿਹੜਾ ਇੱਕ ਕਿਲੋ ਪਾਣੀ ਚ ਘੋਲ ਕੇ ਪੀਣਾ।
ਅੱਛਾ।
ਤੇ ਜ਼ਰੂਰਤ ਪਵੇ ਜਿਹਦਾ।
ਕਿਲੋ ਖਾਦਾ ਜਾਂਦਾ ਨਾ?
ਕਿਲੋ ਪਾਣੀ ਚ ਪਾਣੀ ਚ ਘੋਲਣਾ ਵਾ।
ਅੱਛਾ।
ਪੀ ਜਦੋਂ ਮਰਜ਼ੀ ਲਈ।
ਇਹ ਕੀ
ਇਹ ਘੋਲ ਹੁੰਦਾ, ਘੋਲ ਨਿੰਬੂ ਵਾਲਾ ਸੱਪ ਜਿੱਦਾਂ।
ਕੀ ਲੈਣਾ ਤੂੰ?
ਹਾਲ
ਇਸ ਤਰ੍ਹਾਂ
ਹਾਲ ਵਿੱਚ ਬਣੀ ਹੁੰਦੀ ਕੋਈ ਜੋ ਜੋ ਪਾਇਆ ਆਪਾਂ ਦੇਤਾ ਸਾਰਿਆਂ ਨੂੰ।
ਤੇ ਪਿੱਛੇ ਪੈਕ ਆਉਣਾ ਜੀ।
ਚੱਲ। ਪਾ
ਹਾਂਜੀ, ਸਰਕਾਰ ਦਾ ਕੰਮ ਤੁਹਾਨੂੰ ਪਤਾ, ਨਾ ਤੇ ਕੁਝ ਦੇਣਾ ਤੇ ਨਾ ਕੁਝ ਲੈਣਾ, ਦਾੜਾ ਖੜਕਾਈ ਜਾਣਾ। ਇਹ ਆ ਜੇ ਬਦਲਣਾ ਜੀ, ਆ ਸਾਬਣ ਨਹਾਉਣ ਵਾਲਾ, ਆ ਜ਼ਖਮ ਤੇ ਟੂਬ ਲਾਉਣ ਵਾਲੀ, ਠੀਕ ਹੈ ਜੀ। ਆਹ ਗੋਲੀ ਬੁਖਾਰ ਦੀ ਜੇ ਕਿਤੇ ਹੋਵੇ, ਤੇ ਆਹ ਬੈਂਡਡ ਕਿਤੇ ਜ਼ਖਮ ਵਾਲੀ ਕਿਤੇ ਜ਼ਰੂਰਤ ਪਵੇ। ਆਹ ਘੋਲ ਆ, ਜੇ ਕਿਤੇ ਟੱਟੀਆਂ ਉਲਟੀਆਂ ਆਉਂਦੀਆਂ ਹੋਣ, ਇੱਕ ਕਿਲੋ ਪਾਣੀ ਘੋਲ ਕੇ ਉਹਦੇ 'ਚ ਪੀ ਲੈ। ਆਹ ਮੱਛਰ ਵਾਲੀ ਟੂਬ, ਆਹ ਅਲਰਜੀ ਵਾਲੀ ਗੋਲੀ ਹੈ ਜੇ ਕੋਈ ਖਾਰਸ਼ ਖੁਰਸ਼ ਹੁੰਦੀ। ਇਹੋ ਕੁਝ।
ਚੱਲ ਦੇ ਦੇ ਜੇ ਆਈਆਂ ਤੇ ਕਿਸੇ ਨੂੰ ਵੰਡ ਵੰਡ ਕੇ।
ਪਾ ਤੁਸੀਂ ਵੀ ਲੈ ਲਓ,
ਨਾ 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 ਨਾ, ਨਹੀਂ ਕਿ ਹੋਰ ਕੋਈ ਦੇ ਕੋਈ ਗੱਲ ਨਹੀਂ।
ਲੈ ਲਓ। ਮੰਨ ਲਾ ਕੋਈ ਪੁੱਛਦੇ ਤੇ ਕਹਿੰਦਾ ਸਾਨੂੰ ਮਿਲੀ ਨਹੀਂ।
ਨਹੀਂ ਕੋਈ ਨਹੀਂ, ਸਭ ਸਭ ਕੁਝ ਮਿਲਿਆ, ਕੋਈ ਗੱਲ, ਸਭ ਕੁਝ ਮਿਲਿਆ।
ਠੀਕ ਆ।
ਹੋਰ ਕੋਈ
ਤੇ ਹੋਰ ਦੇ ਦੇ
ਇੱਕ ਇੱਕ ਸੰਜੂ ਦੇ ਵੀ ਲੈ ਲਓ, ਉਹ ਫੜਾ ਦਿੰਦੇ।
ਕਿਸੇ ਨੂੰ ਦੇ ਦੇ। ਉਹ ਬੁੱਢਾ ਹੋਣਾ ਇੱਥੇ ਸ਼ਰਾਬੀ ਬੁੱਢਾ, ਉਹਨੂੰ ਫੜਾ ਦੀਆਂ ਇੱਥੇ। ਆਹ ਆ ਦੇ ਦੇ।
ਅਜੇ ਦੇਣੀ ਉਦਾਂ ਸਾਰਿਆਂ ਨੂੰ ਹੀ ਲਗਭਗ।
ਆ ਚਲ ਨਹੀਂ, ਉਹ ਦੇ ਦੇ ਉਸ ਤਰ੍ਹਾਂ
ਨਹੀਂ ਨਹੀਂ।
ਕੁਝ ਪਈਆਂ ਦੇ ਦੇ।